ਹਰ ਰੋਜ਼ ਸਵੇਰੇ ਅਗਰ ਤੁਹਾਨੂੰ ਆਪਣੇ ਭਵਿੱਖ ਦਾ ਡਰ ਸਤਾਉਂਦਾ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਇਸ ਨੂੰ ਕਦੇ ਹਲਕੇ ਵਿੱਚ ਨਾ ਲਿਓ ਜੀ, ਕਿਉਂਕਿ ਇਹ ਸਿਰਫ ਇੱਕ ਵੀਡੀਓ ਨਹੀਂ, ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਨਵੀਂ ਰੋਸ਼ਨੀ ਬਣ ਸਕਦੀ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਸਫਲਤਾ ਤੁਹਾਡੇ ਤੋਂ ਬਹੁਤ ਦੂਰ ਹੈ, ਸ਼ਾਇਦ ਤੁਸੀਂ ਆਪਣੇ ਤੇ ਭਰੋਸਾ ਕਰਨਾ ਹੀ ਭੁੱਲ ਗਏ, ਪਰ ਘਬਰਾਉਣ ਦੀ ਲੋੜ ਨਹੀਂ। ਅੱਜ ਅਸੀਂ ਗੱਲ ਕਰਾਂਗੇ ਉਹਨਾਂ 10 ਸ਼ਾਨਦਾਰ ਤਰੀਕਿਆਂ ਦੇ ਬਾਰੇ ਜੋ ਤੁਹਾਡੇ ਅੰਦਰ ਲੁਕੇ ਆਤਮ ਵਿਸ਼ਵਾਸ ਨੂੰ ਦੁਬਾਰਾ ਜਗਾ ਦੇਣਗੇ। ਇਹ ਟਿਪਸ ਸਾਨੂੰ ਨਾ ਸਿਰਫ ਮਜ਼ਬੂਤ ਬਣਾਉਣਗੇ, ਸਗੋਂ ਤੁਹਾਡੀ ਸੋਚ ਨੂੰ, ਤੁਹਾਡੇ ਚਾਲ ਚੱਲਣ ਨੂੰ, ਤੁਹਾਡੇ ਨਜ਼ਰੀਏ ਨੂੰ ਇੱਕ ਨਵੀਂ ਦਿੱਖ ਦੇਣਗੇ, ਨਵਾਂ ਬਦਲ ਦੇਣਗੇ। ਦੋਸਤੋ, ਕਈ ਵਾਰੀ ਜ਼ਿੰਦਗੀ ਵਿੱਚ ਲੱਗਦਾ ਹੈ ਕਿ ਜਿਵੇਂ ਅਸੀਂ ਰੁਕ ਗਏ ਹਾਂ, ਜਿਵੇਂ ਅਸੀਂ ਅੰਦਰੋਂ ਟੁੱਟ ਗਏ ਹਾਂ, ਤੇ ਸਭ ਤੋਂ ਵੱਡੀ ਗੱਲ, ਅਸੀਂ ਖੁਦ ਨੂੰ ਕਮਜ਼ੋਰ ਮਹਿਸੂਸ ਕਰਨ ਲੱਗ ਜਾਂਦੇ ਹਾਂ। ਸਾਡੇ ਅੰਦਰ ਜੋ ਵੀ ਕਾਬਲੀਅਤ ਹੈ, ਜੋ ਵੀ ਹੁਨਰ ਹੈ, ਉਹ ਸਭ ਦਬ ਜਾਂਦੇ ਨੇ, ਸਿਰਫ ਇਸ ਕਰਕੇ ਕਿ ਸਾਡਾ ਆਤਮ ਵਿਸ਼ਵਾਸ, self confidence ਸਾਡੀਆਂ ਨਜ਼ਰਾਂ ਵਿੱਚ ਹੀ ਘਟ ਜਾਂਦਾ ਹੈ। ਸ਼ੁਰੂਆਤ ਉੱਥੋਂ ਹੁੰਦੀ ਹੈ ਜਦੋਂ ਲੋਕ ਸਾਨੂੰ ਛੋਟਾ ਸਮਝਣ ਲੱਗ ਜਾਂਦੇ ਆ ਤੇ ਫਿਰ ਅਸੀਂ ਆਪਣੀਆਂ ਨਜ਼ਰਾਂ ਵਿੱਚ ਆਪਣੇ ਆਪ ਨੂੰ ਛੋਟਾ ਮੰਨ ਲੈਂਦੇ ਹਾਂ। ਮਾਪਿਆਂ ਦੀਆਂ ਉਮੀਦਾਂ, ਸਕੂਲ ਦੇ ਟੀਚਰਾਂ ਦੀਆਂ ਗੱਲਾਂ, ਦੋਸਤਾਂ ਦੀਆਂ ਹਾਸੇ ਖੇਡੇ ਵਿੱਚ ਕਹੀਆਂ ਗਈਆਂ ਗੱਲਾਂ, ਸਮਾਜ ਦੀ ਤਕੜੀ ਨਿਗਾਹ, ਇਹ ਸਭ ਮਿਲ ਕੇ ਸਾਨੂੰ ਅਜਿਹਾ ਇਨਸਾਨ ਬਣਾ ਦਿੰਦੇ ਨੇ ਜੋ ਹਰ ਵੇਲੇ ਆਪਣੇ ਆਪ ਨੂੰ ਸਾਬਤ ਕਰਨ ਤੇ ਲੱਗਿਆ ਰਹਿੰਦਾ ਹੈ, ਹੋਰ ਇਸ ਤੋਂ ਉੱਤੇ ਕੁਝ ਨਹੀਂ ਹੁੰਦਾ। ਪਰ ਇੱਥੇ ਇੱਕ ਸਵਾਲ ਉੱਠਦਾ ਹੈ ਕਿ ਅਸੀਂ ਸੱਚਮੁੱਚ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦੇ ਹਾਂ? ਕੀ ਅਸੀਂ ਸਿਰਫ ਦੁਨੀਆ ਨੂੰ ਖੁਸ਼ ਕਰਨਾ ਚਾਹੁੰਦੇ ਹਾਂ ਜਾਂ ਦੁਨੀਆ ਨੂੰ ਖੁਸ਼ ਕਰਨ ਦੀ ਦੌੜ ਵਿੱਚ ਲੱਗੇ ਹੋਏ ਹਾਂ, ਉਸੇ ਵਿੱਚ ਹੀ ਆਪਣੇ ਆਪ ਨੂੰ ਗਵਾ ਦੇਵਾਂਗੇ? Self confidence ਕੋਈ ਜਾਦੂ ਨਹੀਂ ਹੈ, ਨਾ ਹੀ ਇਹ ਕੋਈ ਐਸੀ ਸਕਿੱਲ ਹੈ ਜੋ ਦੁਕਾਨ ਤੋਂ ਖਰੀਦੀ ਜਾ ਸਕਦੀ ਹੈ। ਇਹ ਇੱਕ ਮਾਈਂਡਸੈਟ ਹੈ ਤੇ ਮੈਂ ਯਕੀਨ ਨਾਲ ਕਹਿੰਦਾ ਕਿ ਮੈਂ ਕਰ ਸਕਦਾ, ਇਹ ਉਹ ਚੀਜ਼ ਹੈ। ਜਦ ਇਹ ਯਕੀਨ ਦਿਲ ਵਿੱਚ ਵਸ ਜਾਂਦਾ ਨਾ, ਤਾਂ ਇਨਸਾਨ ਕਦੇ ਹਾਰ ਨਹੀਂ ਮੰਨਦਾ। ਮੈਂ ਤੁਹਾਨੂੰ 10 ਸੁਪਰ ਟਿਪਸ ਦੱਸੂੰਗਾ ਜਿਹੜੇ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਨਵੀਂ ਰੋਸ਼ਨੀ, ਇੱਕ ਨਵਾਂ ਦਿਨ, ਇੱਕ ਨਵਾਂ ਆਗਾਜ਼, ਇੱਕ ਨਵਾਂ ਪਹਿਰ ਲੈ ਕੇ ਆਉਣਗੇ। ਸਭ ਤੋਂ ਪਹਿਲੀ ਗੱਲ, ਖੁਦ ਨਾਲ ਦੋਸਤੀ ਕਰੋ। ਆਪਣੇ ਆਪ ਦੇ ਕਦੇ ਦੁਸ਼ਮਣ ਨਾ ਬਣੋ। ਹਰ ਰੋਜ਼ ਆਪਣੀ ਤਾਰੀਫ ਕਰੋ, ਆਪਣੀ ਤਾਰੀਫ ਕਰੋ। ਆਪਣੀਆਂ ਕਮਜ਼ੋਰੀਆਂ ਨਹੀਂ, ਆਪਣੀਆਂ ਖੂਬੀਆਂ ਵੱਲ ਧਿਆਨ ਦਿਓ। ਰੋਜ਼ ਸ਼ਾਮ ਨੂੰ ਆਪਣੀਆਂ ਖੂਬੀਆਂ ਵੱਲ ਧਿਆਨ ਦੇਵੋ ਕਿ ਮੈਂ ਕਿਹੜੇ-ਕਿਹੜੇ ਚੰਗੇ ਕੰਮ ਕੀਤੇ ਆ। ਨੰਬਰ 2, ਤੁਲਨਾ ਕਰਨੀ ਛੱਡੋ। ਕਿਸੇ ਨਾਲ ਆਪਣੀ ਤੁਲਨਾ ਕਰਨ ਦੀ ਲੋੜ ਨਹੀਂ। ਕੰਪੈਰੀਜ਼ਨ ਦਾ ਮਤਲਬ ਹੈ ਕੌਨਫੀਡੈਂਸ ਕਿਲਰ। ਕਿਸੇ ਹੋਰ ਦੀ ਕਮੀ ਤੇ ਆਪਣਾ ਨੁਕਸ ਕਦੇ ਨਾ ਨਾਪੋ। ਸਿਰਫ ਆਪਣੇ ਕੱਲ ਨਾਲ ਤੁਲਨਾ ਕਰੋ ਕਿ ਕੱਲ ਮੈਂ ਕੀ ਸੀ ਤੇ ਹੁਣ ਮੈਂ ਕੀ ਆ, ਅੱਜ ਮੈਂ ਕੀ ਆ, ਮੈਂ ਅੱਗੇ ਨਾਲੋਂ ਬਿਹਤਰ ਹੋਇਆ ਕਿ ਨਹੀਂ ਹੋਇਆ। ਬਸ ਇਹੀ ਤੁਲਨਾ ਕਰਨੀ ਹੈ। ਨੰਬਰ 3, ਰੋਜ਼ ਨਵਾਂ ਸਿੱਖੋ। Self confidence ਇੱਕ ਰੋਜ਼ਾਨਾ ਦਾ ਅਭਿਆਸ ਹੈ। ਨਵੀਂ ਚੀਜ਼ ਸਿੱਖੋ, ਚਾਹੇ ਇੱਕ ਪੇਜ ਪੜ੍ਹੋ, ਇੱਕ ਸ਼ਬਦ ਸਿੱਖੋ, ਇੱਕ ਸਕਿੱਲ ਸਿੱਖੋ, ਆਪਣੀ ਗਲਤੀ ਤੋਂ ਸਿੱਖੋ, ਪਰ ਰੋਜ਼ ਸਿੱਖੋ। ਨੰਬਰ 4, ਡਰ ਦਾ ਸਾਹਮਣਾ ਕਰੋ।
ਜੋ ਡਰਾਉਂਦਾ ਹੈ, ਉਸ ਵੱਲ ਅੱਗੇ ਵਧੋ। ਡਰ ਤੋਂ ਡਰ ਕੇ ਭੱਜੋ ਨਾ, ਡਰ ਨੂੰ ਫੇਸ ਕਰੋ, ਉਸ ਤੇ ਜਿੱਤ ਪ੍ਰਾਪਤ ਕਰੋ, ਉਸ ਵੱਲ ਅੱਗੇ ਵਧੋ, ਉਸ ਨੂੰ ਡਰਾਓ। ਨੰਬਰ 5, ਤੁਹਾਡੀ ਬਾਡੀ ਲੈਂਗੁਏਜ ਵਿੱਚ ਭਰੋਸਾ ਹੋਵੇ। ਖੁਦ ਨੂੰ ਜਿਵੇਂ ਪੇਸ਼ ਕਰਦੇ ਹੋ, ਦੁਨੀਆ ਵੀ ਉਵੇਂ ਸਮਝਦੀ ਹੈ। ਝੁੱਕ ਕੇ ਨਾ ਚੱਲੋ, ਖੁੱਲ੍ਹ ਕੇ ਬੋਲੋ। ਨਜ਼ਰਾਂ ਵਿੱਚ ਚਮਕ ਹੋਣੀ ਚਾਹੀਦੀ ਹੈ, ਤੁਹਾਡੇ ਵਿੱਚ ਕੌਨਫੀਡੈਂਸ ਹੋਣਾ ਚਾਹੀਦਾ ਹੈ, ਤੁਹਾਡੇ ਸਰੀਰ ਦੇ ਵਿੱਚੋਂ ਬੋਲਣਾ ਚਾਹੀਦਾ ਹੈ। ਨੰਬਰ 6, ਖੁਦ ਨਾਲ ਗੱਲਬਾਤ ਕਰੋ। ਰੋਜ਼ 10 ਮਿੰਟ ਚੁੱਪਚਾਪ ਬੈਠੋ, ਆਪਣੇ ਆਪ ਨਾਲ ਬੈਠੋ, ਆਪਣੇ ਆਪ ਤੋਂ ਸਵਾਲ ਕਰੋ, ਮੈਂ ਕੌਣ ਆ, ਮੈਂ ਕੀ ਕਰਨਾ ਚਾਹੁੰਦਾ ਹਾਂ, ਮੈਂ ਕਿੱਥੇ ਜਾਣਾ ਹੈ, ਮੇਰਾ ਟਾਰਗੇਟ ਕੀ ਹੈ। ਨੰਬਰ 7, ਨਿੱਤ ਨਵਾਂ ਚੈਲੰਜ ਲਓ, ਭਲਾਂ ਦੀ ਛੋਟਾ ਹੋਵੇ, ਨਿੱਤ ਨਵਾਂ ਆਪਣੇ ਆਪ ਨੂੰ ਚੈਲੰਜ ਦਿਓ ਤੇ ਉਸ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੋ। ਨਿੱਤ ਨਵਾਂ ਚੈਲੰਜ ਦਿਓਗੇ, ਅੱਜ ਛੋਟਾ, ਕੱਲ੍ਹ ਨੂੰ ਵੱਡਾ, ਤੁਹਾਨੂੰ ਐਂ ਲੱਗੂਗਾ ਮੈਂ ਕਰ ਸਕਦਾ, ਸਭ ਛੋਟੇ ਵੱਡੇ ਚੈਲੰਜ ਮੈਂ ਸਰ ਕਰ ਸਕਦਾ। ਨੰਬਰ 8, ਨੈਗੇਟਿਵ ਲੋਕਾਂ ਤੋਂ ਦੂਰੀ ਬਣਾ ਕੇ ਰੱਖੋ, ਜੋ ਹਰ ਵਾਰ ਕਹਿੰਦੇ ਆ ਕਿ ਤੂੰ ਨਹੀਂ ਕਰ ਸਕਦਾ, ਤੇਰੇ 'ਚ ਕਾਬਲੀਅਤ ਨਹੀਂ ਹੈ, ਤੂੰ ਇੰਨਾ ਯੋਗ ਨਹੀਂ ਹੈ, ਉਹਨਾਂ ਤੋਂ ਦੂਰ ਰਹੋ। ਇਹੋ ਜਿਹੇ ਬੰਦਿਆਂ ਤੋਂ ਹਮੇਸ਼ਾ ਦੂਰ ਰਹੋ। ਆਪਣੇ ਆਸੇ-ਪਾਸੇ ਪੋਜ਼ਿਟਿਵ ਲੋਕਾਂ ਦਾ ਘੇਰਾ ਰੱਖੋ, ਜੋ ਹਮੇਸ਼ਾ ਤੁਹਾਡਾ ਵਿਸ਼ਵਾਸ ਵਧਾਉਣ। ਨੰਬਰ 9, ਹਰ ਹਾਰ ਤੋਂ ਸਿੱਖੋ। ਤੁਹਾਡਾ ਕੋਈ ਵੀ ਫੇਲਰ ਤੁਹਾਡੇ ਵਿੱਚ ਰੁਕਾਵਟ ਨਹੀਂ, ਤੁਹਾਨੂੰ ਅੱਗੇ ਵਧਾਉਂਦਾ ਹੈ, ਤੁਹਾਨੂੰ ਸਿੱਖਣ ਦਾ ਨਵਾਂ ਮੌਕਾ ਦਿੰਦਾ ਹੈ, ਤੁਹਾਨੂੰ ਇੱਕ ਗਾਈਡ ਦੇ ਤੌਰ ਤੇ ਰਿਪਰੈਜ਼ੈਂਟ ਕਰਦਾ ਹੈ। ਨੰਬਰ 10, ਆਪਣੇ ਆਪ ਤੇ ਭਰੋਸਾ ਰੱਖੋ। ਜਦ ਤੁਹਾਡੀ ਆਪਣੀਆਂ ਨਜ਼ਰਾਂ ਵਿੱਚ ਤੁਹਾਡੀ ਇੱਜ਼ਤ ਹੋਊਗੀ ਨਾ, ਦੁਨੀਆ ਤੁਹਾਨੂੰ ਸਲਾਮ ਕਰੂਗੀ। ਹਮੇਸ਼ਾ ਇਹ ਗੱਲ ਯਾਦ ਰੱਖਿਓ, ਤੁਹਾਡੀ ਆਪਣੀ ਨਜ਼ਰ ਦੇ ਵਿੱਚ ਤੁਹਾਡੀ ਛਵੀ ਹੈ ਜਿਹੜੀ ਉੱਚੀ ਹੋਣੀ ਚਾਹੀਦੀ ਹੈ, ਤਾਂ ਫੇਰ ਹੀ ਤੁਹਾਡੀ ਦੁਨੀਆ ਇੱਜ਼ਤ ਕਰੂਗੀ। ਜੇ ਤੁਸੀਂ ਆਪਣੀਆਂ ਨਜ਼ਰਾਂ ਵਿੱਚ ਗਿਰੇ ਹੋਏ ਹੋ ਨਾ, ਦੁਨੀਆ ਤੁਹਾਡੀ ਕਦੇ ਇੱਜ਼ਤ ਨਹੀਂ ਕਰੂਗੀ। ਆਪਣੇ ਆਪ 'ਚ ਵਿਸ਼ਵਾਸ ਬਣਾਓ, ਤੁਸੀਂ ਖੁਦ ਨਾਲ ਦੋਸਤੀ ਕਰੋ, ਦੁਨੀਆ ਉਹਦੇ ਵਿੱਚ ਕੋਈ ਰੁਕਾਵਟ ਨਹੀਂ ਪੈਦਾ ਕਰੇਗੀ ਤੇ ਨਾ ਹੀ ਦੁਨੀਆ ਤੁਹਾਨੂੰ ਰੋਕ ਸਕਦੀ ਹੈ। ਖੁਦ ਨਾਲ ਦੋਸਤੀ ਕਰੋਗੇ ਤਾਂ ਤੁਹਾਨੂੰ ਅੰਦਰੋਂ ਕੁਝ ਮਿਲੇਗਾ। ਉਹ ਲੋਕ ਲੱਭੋ ਜੋ ਸੱਚਮੁੱਚ ਤੁਹਾਡੇ ਆਪਣੇ ਹੋਣ, ਜੋ ਤੁਹਾਨੂੰ ਹੌਸਲਾ ਦੇਣ, ਜੋ ਤੁਹਾਡੇ ਆਈਡੀਆਜ਼ ਨੂੰ ਧਿਆਨ ਨਾਲ ਸੁਣਨ, ਜੋ ਆਖਣ ਕਰਕੇ ਵਿਖਾ ਯਾਰ, ਤੂੰ ਕਿਉਂ ਨਹੀਂ ਕਰ ਸਕਦਾ, ਤੂੰ ਕਰ ਸਕਦਾ ਹੈ, you can do this। ਉਹੋ ਜਿਹੇ ਲੋਕ ਲੱਭੋ। ਜੇ ਤੁਹਾਡੇ ਇਹੋ ਜਿਹੇ ਲੋਕ ਆਲੇ ਦੁਆਲੇ ਨਹੀਂ ਨੇ ਤਾਂ ਇਕੱਲੇ ਚੱਲੋ, ਆਪਣੇ ਆਪ ਨੂੰ ਹੌਸਲਾ ਦਿੰਦੇ ਚੱਲੋ। ਤੁਹਾਡੇ ਅੰਦਰ ਹੀ ਇੰਨੀ ਪਾਵਰ ਹੈ ਜਿਹੜੀ ਤੁਹਾਨੂੰ ਨਵੀਂ ਰਫ਼ਤਾਰ ਦੇ ਸਕਦੀ ਹੈ ਤੇ ਤੁਹਾਡੀ ਸੋਚ ਤੇ ਬ੍ਰੇਕ ਨਹੀਂ ਲੱਗਣ ਦੇਵੇਗੀ। ਹਮੇਸ਼ਾ ਯਾਦ ਰੱਖੋ, self confidence ਦੀ ਮਿੱਟੀ ਉੱਥੇ ਬਣਦੀ ਹੈ ਜਿੱਥੇ ਸੁਪਨਿਆਂ ਦਾ ਆਦਰ ਹੁੰਦਾ ਹੈ। ਇਸ ਕਰਕੇ ਆਪਣੇ ਜੀਵਨ ਤੋਂ ਉਹਨਾਂ ਸਾਰੀਆਂ ਆਵਾਜ਼ਾਂ ਨੂੰ ਹਟਾ ਦਿਓ ਜੋ ਤੁਹਾਨੂੰ ਹਰ ਵਾਰ ਰੋਕਦੀਆਂ ਨੇ, ਹਰ ਵਾਰ ਰੋਕਦੀਆਂ ਨੇ। ਇਸ ਤੋਂ ਬਾਅਦ ਤੁਹਾਨੂੰ ਆਪਣੀ ਹੀ ਅੰਦਰਲੀ ਆਵਾਜ਼ ਸੁਣਾਈ ਦੇਵੇਗੀ। ਖੁਦ ਦੀ ਤਾਰੀਫ ਕਰਨਾ ਸਿੱਖੋ, ਆਪਣੇ ਆਪ ਨੂੰ ਯਾਰ ਕਹਿਣਾ ਸਿੱਖੋ। ਕਦੇ ਸੋਚਿਆ ਅਸੀਂ ਇਹ ਕਿਉਂ ਮੰਨ ਲਿਆ ਕਿ ਜੇ ਅਸੀਂ ਆਪਣੀ ਤਾਰੀਫ ਕਰਾਂਗੇ ਤਾਂ ਲੋਕ ਸਾਨੂੰ ਘਮੰਡੀ ਕਹਿਣਗੇ, ਲੋਕ ਇਹ ਕਹਿਣਗੇ ਕਿ ਘਮੰਡੀ ਹੋ ਗਿਆ, ਆਪਣੀ ਸ਼ੇਖੀ ਮਾਰਦਾ, ਆਪਣੀ ਪਾਡੀ ਮਾਰਦਾ।
ਪਰ ਸੱਚ ਦੱਸੋ, ਜਦੋਂ ਹੋਰ ਕੋਈ ਬੰਦਾ ਸਾਡੀ ਤਾਰੀਫ ਕਰਦਾ, ਅਸੀਂ ਖੁਸ਼ ਹੁੰਦੇ ਆ ਕਿ ਨਹੀਂ ਹੁੰਦੇ? ਅਸੀਂ ਅੰਦਰੋਂ ਮੁਸਕਰਾਉਂਦੇ ਆ ਕਿ ਨਹੀਂ ਮੁਸਕਰਾਉਂਦੇ? ਖੁਸ਼ ਹੁੰਦੇ ਆ। ਜਦੋਂ ਕੋਈ ਹੋਰ ਬੰਦਾ ਤਾਰੀਫ ਸਾਡੀ ਕਰਦਾ, ਅਸੀਂ ਖੁਸ਼ ਹੁੰਦੇ ਆ। ਜੇ ਅਸੀਂ ਆਪਣੀ ਖੁਦ ਦੀ ਤਾਰੀਫ ਕਰਾਂਗੇ ਤਾਂ ਕਿਉਂ ਨਾ ਖੁਸ਼ ਹੋਵਾਂਗੇ? ਸੋ ਆਪਣੇ ਆਪ ਨੂੰ ਊਰਜਾ ਪ੍ਰਦਾਨ ਕਰਦੇ ਰਹੋ। ਸੋਚੋ, ਜੇ ਅੱਜ ਤੁਸੀਂ ਪੂਰਾ ਦਿਨ ਮਿਹਨਤ ਕੀਤੀ ਹੈ, ਕਿਸੇ ਦੀ ਮਦਦ ਹੀ ਕੀਤੀ ਹੈ, ਚਲੋ ਡਰ ਨੂੰ ਥੋੜਾ ਬਹੁਤ ਵੀ ਹਰਾ ਦਿੱਤਾ, ਤਾਂ ਸ਼ਾਮ ਨੂੰ ਆਪਣੇ ਆਪ ਨੂੰ ਇੱਕ ਲਾਈਨ ਕਹਿਣਾ ਨਾ ਭੁੱਲਿਓ ਕਿ ਅੱਜ ਜੋ ਤੂੰ ਕੀਤਾ ਹੈ, ਚੰਗਾ ਕੀਤਾ ਹੈ, ਪਹਿਲਾਂ ਕਦੇ ਨਹੀਂ ਐਂ ਕੀਤਾ, ਮੈਨੂੰ ਮਾਣ ਆ ਤੇਰੇ ਤੇ। ਆਪਣੇ ਸਰੀਰ ਨੂੰ, ਆਪਣੀ ਆਤਮਾ ਨੂੰ ਇਹ ਗੱਲ ਕਹੋ। ਇਹ ਲਾਈਨ ਸੁਣਨ ਲਈ ਤੁਹਾਨੂੰ ਕਿਸੇ ਬੌਸ ਦੀ, ਕਿਸੇ ਟੀਚਰ ਦੀ ਜਾਂ ਰਿਸ਼ਤੇਦਾਰ ਦੀ ਲੋੜ ਨਹੀਂ। ਤੁਸੀਂ ਖੁਦ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ ਲੀਡਰ ਬਣ ਸਕਦੇ ਹੋ, ਆਪਣੇ ਆਪ ਨੂੰ ਇਹ ਗੱਲ ਕਹਿ ਸਕਦੇ ਹੋ। ਜੇ ਤੁਸੀਂ ਖੁਦ ਦੀ ਤਾਰੀਫ ਕਰਨਾ ਸਿੱਖ ਲੈਂਦੇ ਹੋ ਨਾ, ਤੁਸੀਂ ਆਪਣੀ ਵੈਲਿਊ ਸਮਝਣ ਲੱਗ ਜਾਂਦੇ ਹੋ ਤੇ ਫਿਰ ਕਿਸੇ ਹੋਰ ਦੀ ਜਾਂ ਵੈਲੀਡੇਸ਼ਨ ਦੀ ਲੋੜ ਨਹੀਂ ਰਹਿੰਦੀ। self confidence ਉੱਥੇ ਸ਼ੁਰੂ ਹੁੰਦਾ ਹੈ ਜਿੱਥੇ ਇਨਸਾਨ ਆਪਣੇ ਅਕਸ ਨੂੰ ਦੇਖ ਕੇ ਮੁਸਕਰਾਉਣਾ ਸਿੱਖ ਜਾਂਦਾ ਹੈ। ਅੱਜ ਤੋਂ ਬਾਅਦ ਆਪਣੇ ਆਪ ਨੂੰ ਬਦਲੋ। ਅੱਜ ਤੋਂ ਬਾਅਦ ਆਪਣੇ ਆਪ ਤੇ ਭਰੋਸਾ ਰੱਖੋ। ਅੱਜ ਤੋਂ ਇਹ ਫੈਸਲਾ ਕਰੋ ਕਿ ਮੈਂ ਜ਼ੀਰੋ ਨਹੀਂ ਆ, ਹੀਰੋ ਆ। ਮੈਂ ਉਹ ਚਿਰਾਗ ਆ, ਜੇ ਜਲ ਪਿਆ ਤਾਂ ਪੂਰੀ ਦੁਨੀਆ ਰੋਸ਼ਨ ਹੋ ਜਾਵੇਗੀ। ਇਹ ਆਪਣੇ ਆਪ ਨੂੰ ਵਿਸ਼ਵਾਸ ਦਿਓ। ਸੋ ਦੋਸਤੋ, ਅੱਜ ਲਈ ਇੰਨਾ ਹੀ। ਇਹਨਾਂ ਸਾਰੀਆਂ ਗੱਲਾਂ ਨੂੰ ਪੱਲੇ ਬੰਨੋ, ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਚਾਨਣ, ਨਵਾਂ ਸੂਰਜ ਚੜ੍ਹਨੇ ਵਾਲਾ ਹੈ। ਧੰਨਵਾਦ।